ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ Herpinder Mann। ਮੈਂ ਅੱਜ ਫ੍ਰੀ ਬੈਠੀ ਸੀ ਤੇ ਮੈਂ ਕਿਉਂ ਨਾ ਮੈਂ ਆਪਣੇ ਵੀਰਾਂ ਨਾਲ, ਭੈਣਾਂ ਨਾਲ, ਆਪਣੇ ਮਨ ਦੀਆਂ ਜਾਂ ਆਪਣੇ ਬੱਚਿਆਂ ਨਾਲ ਗੱਲਾਂ ਸ਼ੇਅਰ ਕਰ ਲਾਂ। ਵੀ ਮੈਂ ਇਸ ਮੁੱਦੇ ਤੇ ਲਿਆ ਰਹੀ ਹਾਂ ਵੀ ਜਿਹੜਾ ਆਪਣਾ ਹੁਣ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਮੈਂ ਪਾਣੀਆਂ ਦੇ ਮੁੱਦੇ ਤੇ ਬੋਲ ਰਹੀ ਹਾਂ, ਕਿਸਾਨੀ ਦੇ ਮੁੱਦੇ ਤੇ ਮੈਂ ਬੋਲਣਾ ਚਾਹੁੰਦੀ ਹਾਂ ਵੀ ਆਪਣੇ ਕਿਸਾਨਾਂ ਦੇ ਨਾਲ ਜੋ ਪੰਜਾਬ ਵਿੱਚ ਹੋ ਰਿਹਾ। ਤੇ ਸਭ ਤੋਂ ਵੀਰੋ, ਆਪਾਂ ਨੂੰ ਨਾ ਆਪਣਾ ਥੋੜ੍ਹਾ ਜਿਹਾ ਸਿਸਟਮ ਚੇਂਜ ਕਰਨਾ ਪਏਗਾ। ਤੁਹਾਨੂੰ ਪਤਾ ਹੈ ਹੁਣ ਸਰਕਾਰਾਂ ਵੀ ਬੋਲਦੀਆਂ ਪਈਆਂ ਨੇ, ਪਹਿਲਾਂ ਆਪਾਂ ਨੂੰ ਵੀ ਪਤਾ ਪਾਣੀ ਬਹੁਤ ਨੀਚੇ ਚਲੇ ਗਿਆ ਹੈਗਾ, ਜਿਹੜਾ ਕਿ ਕਿਉਂਕਿ ਉਸ ਪਾਣੀ ਜਿਹੜਾ ਨੀਚੇ ਚਲੇ ਗਿਆ ਤਾਂ ਉਸ ਦਾ ਜ਼ਿੰਮੇਵਾਰ ਵੀ ਆਪਾਂ ਆਪ ਹੀ ਹੈਗੇ ਹਾਂ, ਕਿਉਂਕਿ ਆਪਾਂ ਧਿਆਨ ਨਹੀਂ ਕੀਤਾ। ਆਪਾਂ ਇੱਕ ਆਪਣੇ ਲਾਲਚ ਦੇ ਪਿੱਛੇ ਆਪਾਂ ਆਪਣੀ ਜੱਦ ਮਾਰ ਕਰ ਰਹੇ ਹੈਗੇ ਹਾਂ, ਕਿਉਂਕਿ ਸਾਨੂੰ ਸਿਰਫ ਇੱਕ ਈਜੀ ਵੇ ਜਾਂ ਇੱਕ ਝੱਲੀ ਮਗਰ ਭੱਲੀ ਜਿਵੇਂ ਨਹੀਂ ਹੁੰਦੀ ਹੈਗੀ, ਆਪਾਂ ਉਹ ਕੰਮ ਕਰ ਰਹੇ ਹੈਗੇ ਹਾਂ। ਆਪਾਂ ਹੁਣ ਕਿਸਾਨੀ ਕਿਸਾਨੀ ਨੂੰ ਇੱਕ ਤਾਂ ਧੰਦਾ ਬਣਾ ਤਾ, ਬਿਜ਼ਨਸ ਬਣਾ ਤਾ, ਪਰ ਆਪਾਂ ਇਹ ਨਹੀਂ ਸੋਚਿਆ ਵੀ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜੱਦਾਂ ਨੇ, ਅਗਾਂਹ ਸਾਡੇ ਬੱਚੇ ਹੋਣਗੇ, ਪੋਤੇ ਪੋਤੀਆਂ ਹੋਣਗੇ, ਅਸੀਂ ਉਹਨਾਂ ਵਾਸਤੇ ਉਹਨਾਂ ਦਾ ਸੱਤਿਆਨਾਸ਼ ਕਰ ਰਹੇ ਹੈਗੇ ਆ। ਕਿਉਂਕਿ ਪਹਿਲਾਂ ਪਹਿਲਾਂ ਵੀ ਤੁਸੀਂ ਯਾਦ ਕਰੋ ਨਾ, ਕਿਉਂਕਿ ਸਾਨੂੰ ਤਾਂ ਪਤਾ, ਅਸੀਂ ਤਾਂ ਆਪਣੇ ਸਾਡੇ ਪਾਪਾ ਕੰਮ ਕਰਦੇ ਹੁੰਦੇ ਸੀਗੇ, ਅਸੀਂ ਛੋਲੇ ਬੀਜਣੇ, ਜੌਂ ਬੀਜਣੇ, ਗੁਆਰਾ ਬੀਜਣਾ, ਤਾਰਾ ਮੀਰਾ, ਠੀਕ ਹੈ, ਮੂੰਗਫਲੀ, ਆਲੂ ਕਿੰਨੇ, ਕਿਉਂਕਿ ਮੇਰੇ ਪਾਪਾ ਦੇ ਵੀ ਤਾਂ ਡੇਢ ਸੌ ਕਿੱਲਾ ਜ਼ਮੀਨ ਸੀਗੀ, ਠੀਕ ਹੈ। ਅਸੀਂ ਬਹੁਤ ਵੱਡੇ, ਮੈਂ ਤਕੜੇ ਦਾਦੇ ਦੀ ਪੋਤੀ ਹੈਗੀ ਹਾਂ, ਠੀਕ ਹੈ। ਤੇ ਕਿਉਂਕਿ ਅਸੀਂ ਆਪਣੇ ਇਹ ਚੀਜ਼ਾਂ ਵੇਖੀਆਂ ਹੋਈਆਂ ਨੇ, ਠੀਕ ਹੈ। ਬਾਗ ਬੀਜਣੇ, ਕੰਨੂ ਦੇਖਣਾ, ਮਾਲਟਾ, ਮਸੰਮੀ, ਚਕੋਦਰਾ, ਅਮਰੂਦ, ਕੇਲਾ, ਜਾਮਣ, ਬਹੁਤ ਚੀਜ਼ਾਂ ਮੈਂ ਗਿਣਾ ਹੀ ਨਹੀਂ ਸਕਦੀ ਵੀ ਅਸੀਂ ਘਰ ਵਿੱਚ ਹੀ ਚੀਜ਼ਾਂ ਸਾਰੀਆਂ ਪੈਦਾ ਕਰਦੇ ਸੀਗੇ, ਕਦੀ ਬਾਹਰੋਂ ਨਹੀਂ ਸੀ ਲੈਣ ਗਏ, ਕਦੀ ਫਰੂਟ ਤੱਕ ਵੀ ਨਹੀਂ ਸੀ ਲੈਣ ਗਏ। ਇਹ ਆਪਣੇ ਅੱਜ ਤੋਂ ਕਈ ਸਾਲ ਪਹਿਲੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਰੀ ਚੀਜ਼ਾਂ ਤਿਆਰ ਸੀਗੀਆਂ। ਜਦੋਂ ਸਾਡੇ ਪਾਪਾ ਦੀ ਡੈਥ ਹੋ ਗਈ, ਉਸ ਤੋਂ ਬਾਅਦ ਸਾਰਾ ਸਿਸਟਮ ਟੋਟਲੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਅਗਾਂਹ ਜਿਹੜੇ ਮੁੰਡੇ ਹੁੰਦੇ ਉਹ ਇਹਨਾਂ ਚੀਜ਼ਾਂ 'ਚ ਇੰਟਰਸਟਿਡ ਨਹੀਂ ਹੁੰਦੇ ਇਹ ਕੰਮ ਕਰਨਾ ਵਿੱਚ, ਹੈ ਨਾ। ਤੇ ਜਿਹੜਾ ਹੁਣ ਆਪਾਂ ਨੂੰ ਇਸ 'ਤੇ ਹੈ ਵੀ ਆਪਾਂ ਨੂੰ ਨਾ ਵੀ ਹਟ ਕੇ ਖੇਤੀ ਕਰਨੀ ਚਾਹੀਦੀ ਹੈਗੀ ਆ। ਆਪਾਂ ਨੂੰ ਕਣਕ ਤੇ ਝੋਨੇ ਨੂੰ ਤੇ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਆਪਣਾ ਪਾਣੀ ਬੜਾ ਥੱਲੇ ਚਲੇ ਗਿਆ ਹੈਗਾ।
ਪਾਣੀ ਜਿਹੜਾ ਇੰਨਾ ਥੱਲੇ ਚਲੇ ਗਿਆ, ਇੱਕ ਤਰ੍ਹਾਂ ਦਾ ਜ਼ਹਿਰ ਬਣਿਆ ਪਿਆ ਪਾਣੀ। ਕੁਛ ਤਾਂ ਸਰਕਾਰਾਂ ਨੇ ਸੁੱਟ ਸੁੱਟ ਕੇ ਕੈਮੀਕਲ ਨਹਿਰਾਂ ਦੇ ਵਿੱਚੋਂ ਪੰਜਾਬ ਵਾਲੇ ਪਾਸੇ, ਜਾਂ ਹਰਿਆਣਾ ਹੋਇਆ, ਪੰਜਾਬ ਹੋਇਆ, ਉਹਨਾਂ ਨੂੰ ਇੱਕ ਇੱਕ ਤਰ੍ਹਾਂ ਦੇ ਖਤਮ ਕਰਨਾ ਚਾਹੁੰਦੇ ਨੇ ਵੀ ਕਿਵੇਂ ਨਾ ਕਿਵੇਂ ਇਹਨਾਂ ਦੀ ਧਰਤੀ ਖਤਮ ਹੋ ਜਾਵੇ, ਇਹਨਾਂ ਦਾ ਜਿਹੜਾ ਪਾਣੀ ਇੰਨਾ ਹੀ ਗੰਧਲਾ ਕਰ ਦਿਓ ਕਿ ਇਹਨਾਂ ਦੇ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਨੇ ਜਾਂ ਉਹਨਾਂ ਦੇ ਇਹਨਾਂ ਦੇ ਖਾਨਦਾਨ ਜਾਂ ਪੋਤੇ ਪੋਤੀਆਂ ਇੱਥੇ ਰਾਜ ਨਾ ਕਰ ਸਕਣ। ਉਹਦੇ ਜ਼ਿੰਮੇਵਾਰ ਕੌਣ? ਅਸੀਂ ਆਪ, ਆਪਾਂ ਆਪ ਹੀ ਆ ਨਾ। ਆਪਾਂ ਪਹਿਲਾਂ ਵੀ ਤਾਂ ਆਪਾਂ ਬੜੇ ਐਸ਼ ਕਰਦੇ ਸੀ ਨਾ, ਜਦੋਂ ਕਣਕ, ਜਵਾਰ, ਗਵਾਰਾ, ਠੀਕ ਹੈ, ਤੇ ਜੌਂ ਜ਼ਿਆਦਾ ਆਪਾਂ ਜੌਂ ਦੀ, ਜਿਹੜੇ ਅੱਜ ਲੋਕੀ ਸਪੈਸ਼ਲ ਕਹਿੰਦੇ ਸ਼ੂਗਰ ਹੋ ਗਈ ਜੀ, ਜੌਂ ਦੀ ਰੋਟੀ ਖਾਓ। ਪਹਿਲਾਂ ਆਪਾਂ ਖਾਂਦੇ ਸੀਗੇ ਜੌਂ ਦੀ ਰੋਟੀ, ਬਾਜਰੇ ਦੀ ਰੋਟੀ ਵੀ ਖਾਂਦੇ ਸੀਗੇ। ਉਦੋਂ ਲੋਕੀ ਤੰਦਰੁਸਤ ਹੁੰਦੇ ਸੀ, ਬਿਮਾਰੀਆਂ ਨਹੀਂ ਸੀ ਹੁੰਦੀਆਂ ਉਹਨਾਂ ਲੋਕਾਂ ਨੂੰ। ਬਸ ਉਹੀ ਜੇ ਵੀ ਤੁਸੀਂ ਇਹਨਾਂ ਚੀਜ਼ਾਂ, ਇਕੱਲਾ ਝੋਨਾ ਹੀ ਬੀਜਣਾ, ਜੇ ਬੀਜਣਾ ਝੋਨਾ ਪੜਿਓ ਆਪਣੇ ਜੋਗਾ ਬੀਜ ਲਓ, ਆਪਣੇ ਜਿੰਨੇ ਕੁ ਚੌਲ ਖਾਣੇ ਹੈ। ਸਰਕਾਰਾਂ ਤੁਹਾਡਾ ਫਾਇਦਾ ਲੈ ਰਹੀਆਂ ਨੇ, ਕਿਵੇਂ ਕਿਵੇਂ ਇਹਨਾਂ ਨੂੰ ਇਕੱਲਾ ਜੌਂ ਤੇ ਕਣਕ ਜੋਗਾ ਹੀ ਜਾਂ ਝੋਨੇ ਜੋਗਾ ਹੀ ਰੱਖੀਏ, ਕਿਉਂਕਿ ਇਹ ਇਹ ਦੋ ਫਸਲਾਂ ਗਾਉਣ ਪਾਣੀ ਖਤਮ ਹੋ ਜਾਏਗਾ, ਕਿਉਂਕਿ ਦੂਜੇ ਵਿੱਚ ਐਮ ਐਸ ਪੀ ਉਹਨਾਂ ਨੂੰ ਦੇਣੀ ਪੈਂਦੀ ਹੈਗੀ ਹੈ। ਕਿਉਂਕਿ ਜੇ ਤੁਸੀਂ ਲਗਾਤਾਰ ਦੂਜੀਆਂ ਫਸਲਾਂ ਬੀਜੋਗੇ, ਤੁਹਾਨੂੰ ਜ਼ਿਆਦਾ ਪੈਸਾ ਮਿਲੇਗਾ, ਤੁਹਾਨੂੰ ਜ਼ਿਆਦਾ ਹੀ ਕੀਮਤ ਮਿਲੇਗੀ। ਪਰ ਤੁਹਾਡਾ ਦਿਮਾਗ ਉਸ ਪਾਸੇ ਨਹੀਂ ਚੱਲ ਰਿਹਾ ਹੈਗਾ। ਬਸ ਇੱਕੋ ਹੀ ਹੈ ਤੁਹਾਨੂੰ ਰੱਟ ਲਾਈ ਵੀ ਝੋਨਾ ਬੀਜਣਾ, ਝੋਨਾ, ਪਰਾਲੀ ਸਾੜਨੀ, ਆਹ ਇਹ ਸਿਸਟਮ 'ਚ ਹੈ। ਉਹ ਵੀ ਸਾਡੇ ਸਾਡੇ ਜਿਹੜੇ ਵਿੱਚ ਗਦਾਰ ਨੇ, ਉਹ ਕਰਾ ਰਹੇ ਨੇ ਵੀ ਝੋਨਾ ਬੀਜੋ, ਆਹ ਝੋਨਾ ਉਦੋਂ ਬੀਜਣਾ, ਆਹ ਇਸ ਟਾਈਮ ਝੋਨਾ ਨਹੀਂ ਬੀਜਣਾ, ਕਿਉਂਕਿ ਉਹਨਾਂ ਨੇ ਐਕਸਪਰਟ ਨੇ ਵੀ ਪੰਜਾਬ ਨੂੰ ਥੱਲੇ ਕਿਵੇਂ ਲਾਉਣਾ ਹੈਗਾ। ਇਸ ਕਰਕੇ ਸਾਨੂੰ ਦੂਜੀਆਂ ਫਸਲਾਂ 'ਤੇ ਆ ਜਾਣਾ ਚਾਹੀਦਾ, ਜਿਹੜੀਆਂ ਨੈਚੁਰਲ ਫਸਲਾਂ। ਜੇ ਤੁਹਾਡਾ ਪਰਿਵਾਰ ਬਚੇਗਾ ਤਾਂ ਹੀ ਤੁਸੀਂ ਪੈਸਾ ਵਰਤੋਗੇ ਨਾ, ਉਸ ਪੈਸੇ ਦਾ ਕੀ ਕਰੋਗੇ? ਦੂਜੇ ਤੁਹਾਨੂੰ ਚੰਗਾ ਰੇਟ ਮਿਲੇਗਾ। ਇੱਕ ਵਾਰੀ ਸਰਕਾਰ ਨਹੀਂ ਦਊਗੀ, ਦੋ ਵਾਰੀ ਨਹੀਂ ਦਊਗੀ, ਤੀਜੀ ਤਾਂ ਉਹਨਾਂ ਨੂੰ ਰੇਟ ਦੇਣੇ ਪੈਣਗੇ ਨਾ। ਸਰਕਾਰਾਂ ਨੂੰ ਮੱਤ ਵੀ ਆ ਜਾਏਗੀ ਨਾ, ਤੇ ਆਪੇ ਤੁਹਾਡੇ ਤੁਸੀਂ ਸਰਕਾਰਾਂ ਨੂੰ ਆਪਦੇ ਸਿਰ ਤੇ ਆਪ ਚੜਾਇਆ, ਕਿਉਂਕਿ ਤੁਸੀਂ ਗਦਾਰੀਆਂ ਕਰਦੇ ਜੇ, ਪੰਜਾਬ ਦੇ ਨਾਲ ਗਦਾਰੀ ਕਰਦੇ ਜੇ। ਜੇ ਤੁਸੀਂ ਪੰਜਾਬ ਦੇ ਵਿੱਚ ਪੰਜਾਬੀ ਇੱਕ ਮੁੱਠ ਹੋ ਕੇ ਚੱਲੋ ਨਾ, ਤੇ ਸਰਕਾਰਾਂ ਤੁਹਾਡਾ ਫਾਇਦਾ ਨਹੀਂ ਲੈ ਸਕਦੀਆਂ।
ਇੱਕ ਰਲਦਾ, ਫਿਰ ਦੂਜਾ ਦੂਜੇ ਨੂੰ ਉਂਗਲ ਲਾਉਂਦਾ ਵੀ ਆ ਜਾ, ਉੱਥੇ ਪੰਜਾਹ ਰੁਪਏ ਵੱਧ ਵੱਧ ਮਿਲਦੇ, ਜਾਂ ਤੂੰ ਲੈ ਲਾ ਯਾਰ, ਕੁਛ ਨਹੀਂ ਹੁੰਦਾ। ਪਰ ਉਸ ਵਿੱਚ ਤੁਸੀਂ ਆਪਣੀ ਰੈਪੂਟੇਸ਼ਨ ਖਰਾਬ ਕਰਦੇ ਜੇ ਥੋੜ੍ਹੇ ਜਿਹੇ ਚੰਦ ਪੈਸਿਆਂ ਪਿੱਛੇ। ਜੇ ਤੁਸੀਂ ਇੱਕ ਤਰ੍ਹਾਂ ਆਪਣਾ ਫੈਸਲਾ ਕਰ ਲਓ, ਇੱਕ ਘੈਂਟ ਤਰੀਕੇ ਨਾਲ ਖੜੇ ਹੋ ਜਾਓ ਵੀ ਅਸੀਂ ਤਾਂ ਪੰਜਾਬ ਨਾਲ ਖਲੋਤੇ ਹਾਂ, ਜੋ ਲਾਉਣਾ ਤੁਸੀਂ ਲਾ ਲਓ ਜ਼ੋਰ, ਤੇ ਸਰਕਾਰਾਂ ਵੀ ਤੁਹਾਡੇ ਅੱਗੇ ਗੋਡੇ ਟੇਕ ਦੇਣਗੀਆਂ, ਸਰਕਾਰਾਂ ਵੀ ਤੁਹਾਡੇ ਅੱਗੇ ਗੋਡੇ ਟੇਕਣਗੀਆਂ। ਪਰ ਨਹੀਂ, ਤੁਸੀਂ ਉਸ ਪਾਸੇ ਨਹੀਂ ਜਾਣਾ, ਉਲਟ ਪਾਸੇ ਜਾਓਗੇ। ਨਾਲੇ ਆਵਦੀ ਇੱਜ਼ਤ ਘਟਾਉਂਦੇ ਜੇ, ਤੁਹਾਨੂੰ ਕੋਈ ਪੈਕੇਜ ਵੀ ਨਹੀਂ ਦਿੰਦਾ। ਹੁਣ ਹੁਣ ਗੱਲ ਸੁਣੋ, ਹੁਣ ਬਜਟ ਆਇਆ, ਤੁਹਾਨੂੰ ਕਿੰਨਾ ਕੁ ਪੈਕੇਜ ਮਿਲਿਆ? ਨਹੀਂ ਮਿਲਿਆ ਨਾ। ਪਰ ਤੁਸੀਂ, ਅਸੀਂ ਲੋਕ ਬੇਸ਼ਰਮ ਹੈਗੇ ਆ। ਸੌਰੀ ਮੈਂ ਬੋਲਦੀ, ਕਿਉਂਕਿ ਮੈਂ ਵੀ, ਅਸੀਂ ਵੀ ਕਰਦੇ, ਮੈਂ ਅਸੀਂ ਵੀ ਕਿਸਾਨ ਹੀ ਆ ਨਾ, ਮੈਂ ਵੀ ਕਿਸਾਨ ਆ, ਮੈਂ ਵੀ ਇਹੀ, ਮੈਂ ਵੀ ਕਣਕ ਦੇ ਇਕੱਲੇ ਝੋਨੇ ਜੋਗੀ ਰਹਿ ਗਈ ਹਾਂ, ਦੂਜੀਆਂ ਫਸਲਾਂ ਜੋਗੇ ਅਸੀਂ ਨਹੀਂ ਰਹੇ ਹੈਗੇ, ਕਿਉਂਕਿ ਸਾਡਾ ਦਿਮਾਗ 'ਚ ਉਲਟ ਪਾਸਾ ਭਰਿਆ ਪਿਆ। ਇਕੱਲੇ ਇੱਕ ਚੀਜ਼ਾਂ ਵੀਰੋ ਨਾ ਦੇਖੋ, ਉਹੀ ਨਰਮੇ ਕਪਾਹਾਂ, ਉਹੀ ਪੁਰਾਣੀਆਂ ਚੀਜ਼ਾਂ ਲੈ ਕੇ ਉਹ ਤੁਹਾਡਾ ਪੰਜਾਬ ਹਰਿਆ ਭਰਿਆ ਰਹੇਗਾ। ਤੁਹਾਡੇ ਬੱਚੇ ਕੱਲ੍ਹ ਨੂੰ ਤੁਹਾਨੂੰ ਆਖਣਗੇ ਵੀ ਸਾਡਾ ਬਾਪ ਨੇ ਸਾਨੂੰ ਫਿਰ ਪੁਰਾਣਿਆਂ ਚੀਜ਼ਾਂ 'ਚ ਲੈ ਆਂਦਾ ਹੈਗਾ, ਠੀਕ ਹੈ ਨਾ? ਉਹ ਜਿਹੜਾ ਰਾਜ ਸੀਗਾ, ਉਹ ਰਾਜ ਸਭ ਤੋਂ ਵਧੀਆ ਸੀਗਾ। ਆਪਣੇ ਘਰਾਂ 'ਚ ਵੇਖਿਆ ਨਾ ਕਿਵੇਂ ਛੋਲਿਆਂ ਦੇ ਬੋਹੜ ਲੱਗੇ ਹੁੰਦੇ ਸੀਗੇ, ਤਾਰਾ ਮੀਰਾ ਹਨਾ, ਬਾਜਰੇ। ਹੁਣ ਵੇਖੇ ਤੂੰ ਮੰਡੀਆਂ 'ਚ ਦੇਖਦੇ ਇਕੱਲਾ ਝੋਨਾ, ਚਾਵਲ ਲੈ ਲਓ ਜਾਂ ਕਣਕ ਲੈ ਲਓ, ਬਸ ਆਹੀ ਚੀਜ਼ ਹੈ, ਹੋਰ ਕੁਛ ਵੀ ਨਹੀਂ ਤੁਹਾਡੇ ਕੋਲ ਹੈਗਾ। ਲਾਲਚ ਛੱਡੋ ਤੇ ਆਪਣੇ ਦਵਾਰ ਤੋਂ ਆਓ ਤਾਂ ਕਿ ਸਰਕਾਰਾਂ ਤੁਹਾਡੀ ਕਦਰ ਕਰ ਕਰ ਸਕਣ। ਤੁਸੀਂ ਆਪਦੀ ਕਦਰ ਆਪ ਮੇਰੇ ਵੀਰੋ ਘਟਾਈ ਹੈ ਭੇਤ ਦੇ ਕੇ, ਤੁਹਾਡੇ ਵਿੱਚ ਭੇਸ ਬਣਾ ਕੇ ਦੂਜੇ ਗਲਤ ਬੰਦੇ ਵੜੇ ਨੇ ਜਿਹੜੇ ਤੁਹਾਨੂੰ ਗਲਤ ਟ੍ਰੇਨਿੰਗ ਦੇ ਰਹੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ। ਜਿਹੜਾ ਪੰਜਾਬੀ ਹੁੰਦਾ ਨਾ, ਉਹ ਉਹ ਜਿਹੜਾ ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹ ਕਿਤੇ ਵੀ ਜਾਂਦਾ ਕਿ ਬੜੇ ਖੁੱਲ੍ਹੇ ਦਿਲ ਨਾਲ ਕਹਿੰਦਾ ਮੈਂ ਪੰਜਾਬੀ ਹਾਂ, ਤੇ ਲੋਕੀ ਉਹਦੀ ਰਿਸਪੈਕਟ ਕਰਦੇ। ਕੋਈ ਵੀ ਕੰਮ ਹੋਇਆ ਨਾ ਇੱਥੇ ਕੋਈ ਹੁੰਦਾ, ਕਹਿੰਦੇ ਉਹ ਅਸੀਂ ਤਾਂ ਪੰਜਾਬੀ ਹਾਂ ਯਾਰ। ਸਾਡੇ ਪੰਜਾਬੀਆਂ ਦਾ ਦਿਲ ਹੀ ਬਹੁਤ ਵੱਡਾ, ਪਰ ਅਸੀਂ ਸਰਕਾਰਾਂ ਦੇ ਥੱਲੇ ਗੋਡੇ ਟੇਕ ਜਾਂਦੇ ਹੈਗੇ ਆ। ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਧਰਨਾ ਲਾ ਕੇ ਬੈਠਿਆਂ ਨੂੰ, ਤੁਹਾਡੀ ਸੁਣਵਾਈ ਹੁੰਦੀ ਹੈ? ਤੁਹਾਨੂੰ ਅਗਲੇ ਆਹ ਸੋਚਦੇ ਐਵੇਂ ਆ ਵੀ ਇਹਨਾਂ ਦੀ ਕਿਹੜੀ ਗੱਲ ਹੈਗੀ ਹੈ, ਕਿਉਂਕਿ ਤੁਹਾਡੇ ਵਿੱਚੋਂ ਕਈ ਚਮਚੇ ਉੱਧਰਲੇ ਪਾਸੇ ਹੋਏ ਨੇ, ਤੁਹਾਡੀਆਂ ਜ਼ਮੀਨਾਂ ਵੀ ਤੁਹਾਡੇ ਚਮਚੇ ਹੀ ਦਵਾ ਰਹੇ ਨੇ।
ਵੀ ਜ਼ਮੀਨਾਂ ਵੇਚੋ। ਇੱਕ ਜਾਣ ਕੇ ਉਂਗਲ ਲਾ ਦਿੰਦਾ ਵੀ ਫਲਾਣੇ ਥਾਂ ਜ਼ਮੀਨ, ਦੂਜਾ ਵੀ ਰੀਸੋ ਰੀਸ। ਗੱਲ ਸੁਣੋ, ਇੱਕ ਇੱਕ ਤੁਸੀਂ ਨੋਟਿਸ ਹੋਰ ਕਰੋ, ਆਪਣੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਕਿਉਂ ਵੀਜ਼ੇ ਦੇ ਰਹੇ ਨੇ? ਹੋਰ ਪਾਸੇ ਦੇ ਇੰਨੇ ਬੱਚੇ ਨਹੀਂ ਕਿਤੇ ਆ ਰਹੇ। ਇੱਥੇ ਅਸੀਂ ਤਾਂ ਵੇਖਦੇ ਆ, ਕੋਈ ਦਿੱਲੀ ਤੋਂ, ਬੰਬੇ ਤੋਂ ਜਾਂ ਗੁਜਰਾਤ ਇੰਨੇ ਲੋਕ ਬੱਚੇ ਨਹੀਂ ਆ ਰਹੇ। ਸਭ ਤੋਂ ਜ਼ਿਆਦਾ ਪੰਜਾਬ ਦੇ ਬੱਚੇ ਆ ਰਹੇ ਨੇ। ਉਹਨਾਂ ਨੇ ਬੱਚਿਆਂ ਨੂੰ ਛੂਟ ਦਿੱਤੀ ਹੈ ਕਿ ਇਹਨੂੰ ਜਿੰਨਾ ਵੀਜ਼ਾ ਦਿੰਦੇ, ਜਿੰਨਾ ਵੀ ਨਿਕਲਦੇ, ਇਹਨੂੰ ਕੱਢੋ, ਇਹਨਾਂ ਨੂੰ ਕੱਢ ਦਿਓ। ਤੇ ਉਹ ਪੇਰੈਂਟਸ ਅੱਜ ਤਾਂ ਇਹ ਸੋਚ ਲੈਂਦੇ ਹੈਗੇ ਨੇ ਵੀ ਅਸੀਂ ਆਪਣਾ ਪੱਚੀ ਲੱਖ ਜਾਂ ਚਾਲੀ ਲੱਖ ਬੱਚੇ ਨੂੰ ਭੇਜਤਾ, ਹਨਾ? ਪਰ ਉਹ ਇਹ ਨਹੀਂ ਨਾ ਸੋਚਦੇ ਹੈਗੇ ਵੀ ਅਸੀਂ ਆਪਣਾ ਬੱਚਾ ਆਪਣੇ ਹੱਥੋਂ ਕੱਢ ਲਿਆ। ਉਹੀ ਹੈ ਨਾ ਮਾਂ ਜਿਹੜੀ ਮੇਰੇ ਮੈਨੂੰ ਬੱਚੇ ਦੇਖੇ ਬਗੈਰ ਮੈਨੂੰ ਨੀਂਦ ਨਹੀਂ ਆਉਂਦੀ, ਉਹੀ ਮਾਂ ਜਿਹੜੀ ਚੜ੍ਹਾ ਦਿੰਦੀ, ਕਹਿੰਦੀ ਫਿਊਚਰ ਨਹੀਂ ਹੈ। ਫਿਊਚਰ ਕਿਉਂ ਨਹੀਂ ਹੈਗਾ? ਪੰਜਾਬ 'ਚ ਮਿਹਨਤ ਕਰੋ, ਕਿਉਂ ਨਹੀਂ ਕਰਦੇ ਹੈਗੇ? ਸਾਨੂੰ ਹਰੇਕ ਕੰਮ ਕਰ ਲੈਣਾ ਚਾਹੀਦਾ, ਠੀਕ ਹੈ? ਇੱਕ ਬੱਚਾ ਘੱਲੋ, ਇੱਕ ਮੈਂ ਹਮੇਸ਼ਾ ਹਮੇਸ਼ਾ ਇਹੀ ਕਹਿੰਦੀ ਮੈਂ, ਇੱਕ ਬੱਚਾ ਜ਼ਰੂਰ ਘੱਲ ਦਿਓ, ਪਰ ਸਾਰੇ ਟੱਬਰ, ਸਾਰੇ ਘਰਾਂ ਦੇ ਘਰ ਖਾਲੀ ਹੋਏ ਪਏ ਨੇ। ਇਹ ਸਰਕਾਰਾਂ ਇਹੀ ਚਾਹੁੰਦੀਆਂ ਨੇ। ਇਸ ਕਰਕੇ ਆਪਾਂ ਨੂੰ ਦੂਜੇ ਪਾਸੇ ਧਿਆਨ ਦੇਣਾ ਪਏਗਾ। ਆਪਾਂ ਨੂੰ ਇੱਕ ਫੇਰ ਪੌਂ ਕੇ ਪੁਰਾਣੀਆਂ ਫਸਲਾਂ ਦੇ ਵਿੱਚ ਆਉਣਾ ਪਏਗਾ। ਆਪਣੇ ਦਰਬਾਰ ਤੋਂ ਪਰਿਵਾਰ ਉਹੀ ਜਿਹੜਾ ਪੁਰਾਣਾ ਸੀਗਾ ਸਟਾਈਲ, ਉਹੀ ਚੱਲਣਾ ਚਾਹੀਦਾ, ਠੀਕ ਹੈ। ਸਾਡੇ ਅੱਜ ਕੱਲ੍ਹ ਬਹੁਤ ਤਰੱਕੀ ਲੋਕਾਂ ਨੇ ਕੀਤੀ ਹੈ, ਪਰ ਇਹ ਤਰੱਕੀ ਨਹੀਂ ਹੈ ਵੀ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਆਪਣਾ ਪਾਣੀ ਨੂੰ ਗੰਧਲਾ ਬਣਾ ਕੇ, ਆਪਣੇ ਪਾਣੀ ਨੂੰ ਜ਼ਹਿਰ ਬਣਾ ਕੇ ਇੱਕ ਆਪਣੇ ਪਰਿਵਾਰ ਨੂੰ ਖਤਮ ਕਰ ਰਹੇ ਜੇ। ਉਹਨਾਂ ਅਡਾਨੀਆਂ ਅੰਬਾਨੀਆਂ ਦੂਜਿਆਂ ਦੇ ਪਰਿਵਾਰ ਤਾਂ ਵਧੀ ਜਾ ਰਹੇ ਨੇ, ਤੇ ਤੁਸੀਂ ਆਪਣੇ ਪਰਿਵਾਰਾਂ ਨੂੰ ਖਤਮ ਕਰਦੇ ਪਏ ਜੇ। ਤੁਹਾਨੂੰ ਇਸ ਚੀਜ਼ ਦਾ ਕੋਈ ਨਹੀਂ ਥੋ ਪਤਾ ਲੱਗਦਾ ਵੀ ਮੇਰੇ ਬੱਚੇ ਦਾ ਨੁਕਸਾਨ ਹੋ ਰਿਹਾ ਹੈ, ਮੇਰੇ ਭਰਾ ਦਾ ਨੁਕਸਾਨ ਹੋ ਰਿਹਾ, ਮੇਰੀ ਭੈਣ ਦਾ, ਮੇਰੇ ਵੀਰ ਦਾ, ਮੇਰੇ ਬੱਚੇ ਧੀ। ਨਹੀਂ ਸੋਚਦੇ ਅਸੀਂ ਇਕੱਲੇ ਬਸ ਆਹੀ ਹੈ ਪੈਸਾ। ਪੈਸਾ ਪੂਸਾ ਨਹੀਂ ਕੰਮ ਆਉਣਾ, ਤੁਹਾਡੀ ਫੈਮਿਲੀ ਜ਼ਰੂਰੀ ਹੈ। ਜੇ ਫੈਮਿਲੀ ਹੈ ਨਾ ਤੇ ਉਹੀ ਤੁਹਾਡੀ ਪ੍ਰਾਪਰਟੀ ਹੈ, ਤੁਹਾਡੇ ਬੱਚੇ ਹੀ ਤੁਹਾਡੀ ਪ੍ਰਾਪਰਟੀ ਹੈ। ਇਸ ਕਰਕੇ ਵੀਰੋ, ਥੋੜ੍ਹਾ ਜਿਹਾ ਆਪਣੇ ਆਪ 'ਤੇ ਕੰਟਰੋਲ ਕਰੋ ਵੀਰੋ। ਸਾਰੇ ਜਿਵੇਂ ਰੌਲਾ ਪਾਇਆ, ਅਸੀਂ ਤਾਂ ਰੌਲਾ ਪਾਉਣ ਜੋਗੇ ਹੀ ਹਾਂ ਵੀ ਅਸੀਂ ਕਹਿੰਦੇ ਵੀ ਭਰਾਵੋ, ਫਸਲਾਂ 'ਤੇ ਦਾ ਸਟਾਈਲ ਚੇਂਜ ਕਰ ਦਿਓ, ਆਪਣੇ ਪਾਣੀ ਨੂੰ ਇੰਨਾ ਗੰਧਲਾ ਨਾ ਬਣਾਓ। ਤੁਹਾਨੂੰ ਅਗਲੇ ਆਰ ਓ ਦਾ ਪਾਣੀ ਮੁੱਲ ਦਿੰਦੇ ਹੈਗੇ ਨੇ। ਤੁਸੀਂ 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 ਸਾਰੇ ਇੰਡੀਆ ਦਾ ਢਿੱਡ ਭਰਦੇ ਜੇ ਤੇ ਲੋਕੀ ਤੁਹਾਨੂੰ ਉਹੀ ਜਿਹਨਾਂ ਦਾ ਢਿੱਡ ਭਰਦੇ, ਉਹੀ ਤੁਹਾਨੂੰ ਪਾਣੀ ਮੁੱਲ ਦੇ ਰਹੇ ਹੈਗੇ ਨੇ। ਤੁਹਾਨੂੰ ਕੀ ਪਤਾ ਉਹ ਪਾਣੀ ਸਹੀ ਹੈ? ਪਾਣੀ ਸਹੀ ਨਹੀਂ ਹੈਗਾ, ਹੋਰ ਕੈਂਸਰ ਹੁੰਦਾ ਹੈ।
ਸਾਨੂੰ ਇਹਨਾਂ ਚੀਜ਼ਾਂ 'ਚ ਸਮਝ ਲੈਣਾ ਚਾਹੀਦਾ ਹੈਗਾ, ਪਰ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਵਿਸ਼ਵਾਸ ਨਹੀਂ ਰੱਖਦੇ। ਪਰ ਇੱਕ ਗੱਲ ਯਾਦ ਰੱਖਿਓ ਜੀ, ਪੈਲੀਆਂ ਨਾ ਵੇਚੋ ਥੋੜ੍ਹੇ ਜਿਹੇ ਲਾਲਚ ਪਿੱਛੇ, ਵੀ ਤੁਹਾਡੇ ਬੱਚੇ ਜਿਹੜੇ ਘਰੇ ਨਾ ਵੜ ਸਕਣ, ਤੁਹਾਨੂੰ ਪਛਤਾਵਾ ਹੋਵੇ ਬਾਅਦ 'ਚ ਵੀ ਅਸੀਂ ਪੰਜਾਬ ਕਿਉਂ ਛੱਡਿਆ। ਇਸ ਕਰਕੇ ਨਾ ਵੀਰੋ, ਆਓ ਸਾਰੇ ਇਕੱਠੇ ਹੋ ਕੇ ਇੱਕ ਪਲੈਨਿੰਗ ਦੇ ਤਹਿਤ ਚੱਲੋ ਵੀ ਸਾਨੂੰ ਆਪਣੀਆਂ ਪੁਰਾਣੀਆਂ ਫਸਲਾਂ ਦੇ ਵਿੱਚ ਆਉਣਾ ਚਾਹੀਦਾ। ਠੀਕ ਹੈ, ਉਹਨਾਂ ਦੇ ਬਹੁਤ ਰੇਟ ਹੈਗਾ, ਕਿਉਂਕਿ ਇਹ ਨਾ ਤੁਹਾਡੇ ਤੋਂ ਇਹਨਾਂ ਨੇ ਨਾਲੇ ਤੁਹਾਨੂੰ ਬਰਬਾਦ ਕਰ ਰਹੇ, ਤੁਹਾਡੇ ਤੋਂ ਹੀ ਚਾਵਲ ਲੈ ਕੇ ਸਾਰਾ ਇੰਡੀਆ ਨੂੰ ਚਲਾ ਰਹੇ, ਬਾਹਰ ਦੇ ਮੁਲਕਾਂ 'ਚ ਭੇਜ ਰਹੇ ਆ ਅਤੇ ਤੁਹਾਨੂੰ ਹੀ ਡਾਊਨ ਕਰੀ ਜਾ ਰਹੇ ਹੈਗੇ ਨੇ। ਇਸ ਚਾਲ ਨੂੰ ਸਮਝ ਲਓ, ਜੇ ਸਮਝ ਲਓਗੇ ਤਾਂ ਬਚ ਜਾਓਗੇ, ਬਾਕੀ ਤਾਂ ਰੱਬ ਰਾਖਾ। ਮੈਂ ਤਾਂ ਪ੍ਰੇਅਰ ਇਹੀ ਕਰਦੀ, ਬਾਬਾ ਨਾਨਕ ਇਹਨਾਂ ਨੂੰ ਸੁਮੱਤ ਬਖਸ਼, ਇਹ ਆਪਣੇ ਚੰਗੇ ਰਸਤੇ, ਪੁਰਾਣੀਆਂ ਆਪਣੀ ਜਿਹੜੀ ਜ਼ਿੰਦਗੀ ਸੀਗੀ, ਪੁਰਾਣੇ ਕਲਚਰ ਆ ਜਾਣ, ਪੁਰਾਣੇ ਉਹੀ ਜਿਵੇਂ ਚੱਲਦਾ ਸੀ ਉਹ ਆ ਜਾਣਾ ਚਾਹੀਦਾ। ਅਤੇ ਆਪਣੇ ਬੱਚਿਆਂ ਨੂੰ ਮੈਂ ਚਾਹੁੰਦੀ ਮੇਰਾ ਪੰਜਾਬ ਹਰਿਆ ਅਤੇ ਭਰਿਆ ਰਹੇ ਅਤੇ ਮੈਂ I am so happy. ਅਤੇ ਵੀਰੋ, ਜੇ ਮੈਂ ਤੁਹਾਨੂੰ ਕੁਛ ਗਲਤ ਬੋਲ ਚੁੱਕੀ ਹੋਵਾਂ ਨਾ, ਅਤੇ ਕਿਉਂਕਿ ਕਈ ਵਾਰੀ ਨਾ ਪਤਾ ਕੀ ਹੁੰਦਾ, ਸ ਮੈਂ ਤੁਹਾਡੀ ਧੀ ਆ, ਸਾ ਆਪਾਂ ਪੰਜਾਬੀ ਬੱਚੇ ਹਾਂ, ਤੁਹਾਡੇ ਭੈਣ ਹਾਂ, ਸਾਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਦੁੱਖ ਲੱਗਦਾ ਵੀ ਆਪਾਂ ਨੂੰ ਆਪਦੀ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ, ਵੀ ਛੱਡ ਦਿਓ ਉਹ ਚੀਜ਼ਾਂ ਅਤੇ ਸਹੀ ਮਾਇਨੇ ਦੇ ਵਿੱਚ ਜ਼ਿੰਦਗੀ ਜਿਉਣ ਦਾ ਅਸਲਾ ਅਸਲ ਨਜ਼ਾਰਾ ਸ਼ੁਰੂ ਕਰੋ। ਇੰਨਾ ਹੀ ਹੈ। ਜੇ ਮੈਂ ਗਲਤ ਬੋਲਿਆ ਮੈਨੂੰ ਮਾਫ ਕਰ ਦੇਣਾ। ਧੀ ਅਤੇ ਭੈਣ ਅਤੇ ਮਾਂ। ਸਤਿ ਸ਼੍ਰੀ ਅਕਾਲ।